ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਜੀ, ਅੱਜ ਆਪਾਂ ਤੁਹਾਨੂੰ ਵਿਖਾਉਣੇ ਆ ਆਪਣਾ ਸੈਟਅਪ ਪਿੰਡ ਦਾ, ਜਿਹੜੀਆਂ ਉੱਥੇ ਵੀਡੀਓ ਪਾਈ ਦੀਆਂ ਬੱਚਿਆਂ ਦੀਆਂ, ਘਰੇ ਉਡਾਈ ਦਿਓ ਆਪਣੇ ਉੱਥੇ ਬੈਗ ਤੇ ਆ। ਤੇ ਇਹ ਆਪਣਾ ਸੈਟਅਪ ਆ, ਚਾਰ ਖੁੱਡੇ ਆ, ਦੋ ਚ ਕਬੂਤਰੀਆਂ, ਦੋ ਚ ਕਬੂਤਰ ਆ। ਤੇ ਇਹ ਆਪਣੀਆਂ ਕਬੂਤਰ ਵੱਡੇ ਜਿਹੜੇ ਆਪਾਂ ਬਾਜ਼ੀਆਂ ਛੱਡਣੇ ਆ। ਟੌਪ ਦੇ ਕਬੂਤਰ ਆਪਣੇ ਸਾਰੇ ਤੁਸੀਂ ਵੇਖ ਸਕਦੇ ਹੋ। ਬਾਹਰ ਨਾ ਨਿਕਲ। ਕਰੋ ਸ਼ੌਂਕ ਮੇਰੇ ਵੀਰ ਸਾਰੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ ਆ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਆਪਾਂ ਪੂਰੀ ਜਾਣਕਾਰੀ ਦਿਆ ਕਰਾਂਗੇ ਤੁਹਾਨੂੰ ਸਾਰੀ ਕਬੂਤਰਾਂ ਬਾਰੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਹਨਾਂ ਦਾ ਸ਼ੌਂਕ ਕਰੋ। ਠੱਠੀ ਕਿਹੜਾ ਕਬੂਤਰ ਛੱਡਿਆ ਆਪਾਂ?
ਕਿਹੜਾ?
ਕਿਹੜਾ ਸੀ ਆ ਲਾਲ ਟੂਸੇ ਵਾਲਾ?
ਇੱਧਰ ਆ ਛੱਡਿਆ।
ਆ ਜਿਹੜਾ ਕਬੂਤਰ ਆਪਾਂ ਛੱਡਿਆ ਸੀ, ਕਿੱਧਰ ਗਿਆ? ਖੱਟੀਆਂ ਅੱਖਾਂ ਦਾ।
ਪਰਲੇ ਜਲ ਚ, ਇੱਧਰ ਲੈ, ਉਹ ਪਰਲੇ ਜਲ ਚ।
ਪਤਾ ਨਹੀਂ ਲੱਗਦਾ ਤੈਨੂੰ ਕਿਹੜਾ ਇੰਨਾ ਦਾ ਕਬੂਤਰ ਜ਼ਿਆਦੇ, ਤਾਂ ਕਰਕੇ ਪਤਾ ਨਹੀਂ ਲੱਗਦਾ, ਇੱਕੋ ਜਿਹੇ ਆ ਸਾਰੇ, ਚਿੱਟੀਆਂ ਦੇ ਟੀਰੇ।
ਆ ਛੱਡਿਆ ਆਹ ਵਾਲਾ, ਆ ਜਿਹੜਾ ਜਾਂਦਾ।
ਆ ਜਿਹੜਾ ਕਬੂਤਰ ਆ ਜ਼ਿਆਦਾ ਗੰਦਾ ਜਿਹਾ ਆ, ਰੰਗ ਹੀ ਬੜਾ ਲੱਗਾ ਇਹਨੂੰ, ਉੱਡ ਗਿਆ ਨਾ। ਆਹ ਕਬੂਤਰ ਆਪਾਂ ਛੱਡਿਆ ਸੀ ਤੇ ਮੌਸਮ ਖਰਾਬ ਹੋ ਗਿਆ, ਉੱਥੇ 140 ਕਬੂਤਰ ਉੱਡੇ ਸੀ। ਇਹ ਕਬੂਤਰ ਆਪਣਾ ਰਾਤ ਬੈਠਾ ਨਹੀਂ ਸੀ। ਅਗਲੇ ਦਿਨ ਆਪਾਂ 12-1 ਵਜੇ ਬੈਠਾ ਹੋਣਾ ਨਾ, 12-1 ਵਜੇ ਬਹਾ ਕੇ ਲਿਆਏ ਸੀ ਇਹ। ਤੇ ਇੱਧਰ ਆਪਣੇ ਕਬੂਤਰਾਂ ਦਾ ਕਰੋ ਸ਼ੌਂਕ, ਜਾਨਵਰ ਦੱਸਿਓ ਕਿੱਦਾਂ ਦੇ ਆਪਣੇ। ਆ ਕਬੂਤਰੀਆਂ ਵਾ,
ਸਾਰੀ ਕਬੂਤਰੀਆਂ।
ਇਹ ਸਾਰੀਆਂ ਕਬੂਤਰੀਆਂ ਆ। ਇਹੋ ਹੀ ਜ਼ਿਆਦਾ ਉਡਾਉਂਦੇ ਆ ਕਬੂਤਰ ਇੱਥੇ, ਮੈਂ ਘੱਟ ਹੀ ਹੁੰਦਾ, ਘਰ ਹੀ ਹੁੰਦਾ। ਕਰੋ ਸ਼ੌਂਕ ਰੱਤੀ ਟੀਰੇ ਕਬੂਤਰ ਖੱਟੀਆਂ ਦੇ, ਚਿੱਟੀਆਂ ਦੇ ਆਪਣੇ ਤੋਂ ਸਾਰੇ ਹੀ ਹੈਗੇ ਆ ਰਾਜਨ ਵਾਲੇ। ਆਹ ਕਬੂਤਰੀ ਬਿੰਦਰ ਵਾਲਿਆਂ ਚੋਂ ਆ, ਲਾਲ ਚੀਨੀ। ਇਹਦਾ ਪਿਓ ਲక్ష్ਮਣ ਲੱਕੀ ਦੇ ਘਰੋਂ ਆਇਆ ਸੀ, ਲਾਲ ਸਰਾ ਕਬੂਤਰ ਬਿੰਦਰ ਵਾਲਿਆਂ ਚੋਂ।
ਆਹ ਵਾਲਾ ਜਿਹੜਾ ਕਬੂਤਰ ਵਿਚਾਰਾ ਮੈਂ ਪੁਲਾਂ ਤੋਂ ਪਾਣੀ ਟੱਪਿਆ ਸੀ, ਮੁੜ ਕੇ ਇਹਨੂੰ ਮਹਾਂ ਵਿਚਾਰਾ ਨੂੰ ਰਾਤ ਨੂੰ ਦੇਖ ਕੇ ਮੈਂ ਕਿਹਾ
ਕਿਹੜਾ ਲਿਆ ਵਿਖਾ।
ਆਹ ਵਾਲਾ, ਇਹਦਾ ਤੇ ਪੁਲਾਂ ਤੋਂ ਪਾਣੀ ਲੰਘ ਗਿਆ ਸੀ।
ਰੱਤਾ ਰੱਤਾ
ਇਹਨੂੰ ਬਾਈ ਬਾਹਲਾ ਸੋੜ ਆ ਗਿਆ ਸੀ, ਹੱਡੀ ਨਿਕਲ ਆਈ ਤੇ ਇਹਦੀ।
ਉੱਡਦਾ ਰਿਹਾ ਕਬੂਤਰ, ਉੱਡਦਾ ਰਿਹਾ,
ਹੈਂ, ਇਹ ਉੱਡਦਾ ਰਿਹਾ ਕਬੂਤਰ, ਬਹੁਤ ਹੋ ਗਿਆ ਸੀ, ਇਹਦੇ ਪੁਲਾਂ ਤੋਂ ਪਾਣੀ ਲੰਘ ਗਿਆ ਇਹਦਾ ਵੀ।
ਬਿਮਾਰ ਹੋ ਗਿਆ ਨਾ। ਠੀਕ ਆ, ਠੀਕ ਆ।
ਮਹਾਂ ਸੱਟ ਕੀਤਾ ਇਹਨੂੰ। ਚੱਲ ਪੁੱਤ ਓਏ,
ਤੇ ਆਪਾਂ ਚਾਰ ਜਾਨਵਰ ਛੱਡੇ ਆ ਜੇ, ਦੂਜੇ ਤਾਂ ਉੱਚੇ ਹੀ ਆਉਣੇ ਨਹੀਂ ਵੀਡੀਓ 'ਚ।
ਚਾਰੇ ਵਿਚਾਰੇ।
ਆ ਇੱਕ ਫਿਰਦਾ ਆ, ਕਰੋ ਸ਼ੌਂਕ।
7 ਵਜੇ ਦੇ ਛੱਡੇ ਆ ਤੇ ਹੁਣ ਟਾਈਮ ਕੀ ਹੋ ਗਿਆ? 11 ਵਜੇ, 11:30 ਹੋ ਗਿਆ ਨਾ, 11:30, 12 ਦਾ ਟਾਈਮ ਹੋ ਗਿਆ। ਆਪਾਂ ਤਾਂ ਘਰੇ ਬਾਈ ਜੀ ਇੰਨਾ ਹੀ ਬਹੁਤ ਆ, ਕਬੂਤਰ ਉੱਡ ਜਾਣ 12 ਕੁ ਵਜੇ ਤੱਕ। ਆਪਾਂ ਛਤੜੀ ਗੱਡ ਕੇ ਉਡਾਈਦੇ ਆ, ਜਦੋਂ ਬਹਿ ਜਾਣ, ਦਿਲ ਕਰੇ ਆਣ ਕੇ ਇਹਨਾਂ ਦਾ, 1 ਵਜੇ, 2 ਵਜੇ, ਜਦੋਂ ਵੀ ਬਹਿ ਜਾਣ। ਆਉਂਦੇ ਆ ਨੀਵੇਂ, ਛਤੜੀ ਤੋਂ ਹੋ ਕੇ ਮੁੜ ਜਾਂਦੇ ਫਿਰ। ਤੇ ਚਲੋ ਵੀਰ ਜੀ, ਫਿਰ ਮਿਲਦੇ ਆ ਨੈਕਸਟ ਵੀਡੀਓ 'ਚ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਕੇ ਦੱਸਣਾ ਕਿੱਦਾਂ ਦੇ ਜਾਨਵਰ ਆਪਣੇ। ਸਾਰੇ ਭਰਾ ਸਪੋਰਟ ਕਰੋ। ਬਾਜ਼ੀਆਂ ਦੀਆਂ ਵੀ ਆਪਾਂ ਵੀਡੀਓ ਪਾਇਆ ਕਰਨੀਆਂ ਵਾ, ਪੂਰੇ ਬਾਜ਼ੀਆਂ ਦੱਸਿਆ ਕਰਾਂਗੇ ਆਪਾਂ ਕਿਹੜਾ ਕਬੂਤਰ ਛੱਡਣ ਲੱਗੇ ਆ, ਕੀ ਰਿਜ਼ਲਟ ਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਸਾਰੇ ਵੀਰਾਂ ਦਾ।